ਪਟਵਾਰੀਆਂ ਨੂੰ ਹੜਤਾਲ ਨੂੰ, ਨਹਿਰੀ ਪਟਵਾਰੀਆਂ ਨੇ ਹੜਤਾਲ ਵਿੱਢੀ ਹੋਈ ਹੈ ਤੇ ਇਸ ਹੜਤਾਲ ਨੂੰ ਲੈ ਕੇ ਜ਼ਰੂਰੀ ਦਿਸ਼ਾ ਨਿਰਦੇਸ਼ ਪੰਜਾਬ ਸਰਕਾਰ ਨੇ ਜਾਰੀ ਕੀਤੇ ਨੇ। ਸਖਤ ਦਿਸ਼ਾ ਨਿਰਦੇਸ਼ ਨੇ। ਦਰਅਸਲ ਪੰਜਾਬ ਸਰਕਾਰ ਨੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਜਲ ਸਰੋਤ ਵਿਭਾਗ ਨੂੰ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਹੜਤਾਲੀ ਮੁਲਾਜ਼ਮ ਨੂੰ ਨੋ ਵਰਕ ਨੋ ਪੇਮੈਂਟ ਦੇ ਮੁਤਾਬਿਕ ਆਮਦਨ ਦਿੱਤੀ ਜਾਏ, ਤਾਂ ਕਿ ਜੋ ਵੀ ਹੜਤਾਲ ਤੇ ਹੈ ਉਸ ਨੂੰ ਉਸ ਦੀ ਤਨਖਾਹ ਜੋ ਹੈ ਕੱਟ ਕੇ ਦਿੱਤੀ ਜਾਏ। ਤਨਖਾਹ ਦੇ ਵਿੱਚ ਕਟੌਤੀ ਦਾ ਨਿਰਦੇਸ਼ ਦਿੱਤਾ ਗਿਆ ਹੈ। 16 ਮਈ ਤੋਂ ਨਹਿਰੀ ਪਟਵਾਰੀ ਜੋ ਨੇ ਹੜਤਾਲ ਤੇ ਆਪਣੇ ਮੰਗਾਂ ਨੂੰ ਲੈ ਕੇ ਹੜਤਾਲ ਉਹਨਾਂ ਦੇ ਵੱਲੋਂ ਵਿੱਢੀ ਗਈ ਹੈ, ਲੇਕਿਨ ਹੁਣ ਸਰਕਾਰ ਸਖਤੀ ਕਰਦੀ ਹੋਈ ਨਜ਼ਰ ਆ ਰਹੀ ਹੈ। ਜਲ ਸਰੋਤ ਵਿਭਾਗ ਨੂੰ ਨਿਰਦੇਸ਼ ਜਾਰੀ ਕੀਤੇ ਨੇ ਕਿ ਹੜਤਾਲੀ ਮੁਲਾਜ਼ਮਾਂ ਦੀਆਂ ਤਨਖਾਹਾਂ 'ਚ ਕਟੌਤੀ ਕਰਕੇ ਉਹਨਾਂ ਨੂੰ ਦਿੱਤਾ ਜਾਏ, ਯਾਨੀ ਕਿ ਨੋ ਵਰਕ ਨੋ ਪੇ ਦੇ ਮੁਤਾਬਿਕ ਤਨਖਾਹ ਦਿੱਤੀ ਜਾਏ। ਮਨੋਜ ਜੋਸ਼ੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਮਨੋਜ, ਪਹਿਲਾ ਸਵਾਲ ਕਿ ਹੜਤਾਲ ਕਿੰਨ੍ਹਾਂ ਮੰਗਾਂ ਨੂੰ ਲੈ ਕੇ ਚੱਲ ਰਹੀ ਹੈ? ਦੂਜਾ ਸਵਾਲ ਕਿ ਇਹ ਤਾਂ ਸਰਾਸਰ ਧੱਕੇਸ਼ਾਹੀ ਹੈ ਨਾ, ਤਾਨਾਸ਼ਾਹੀ ਹੈ। ਹੜਤਾਲ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਉਹਨਾਂ ਦੀਆਂ ਮੰਗਾਂ ਸੁਣਨ ਦੀ ਬਜਾਏ ਉਹਨਾਂ ਦੀਆਂ ਤਨਖਾਹਾਂ ਕੱਟੀਆਂ ਜਾਣਗੀਆਂ।
ਹਾਂ, ਬਿਲਕੁਲ ਗਗਨ, ਦੇਖੋ ਜੋ ਜਲ ਸਰੋਤ ਡਿਪਾਰਟਮੈਂਟ ਹੈਗਾ, ਉਸ ਦੇ ਸੈਕਟਰੀ ਨੇ ਜੋ ਕ੍ਰਿਸ਼ਨ ਕੁਮਾਰ, ਉਹਨਾਂ ਨੂੰ ਲੈ ਕੇ ਜਿਹੜੇ ਪਟਵਾਰੀ ਨੇ ਉਹਨਾਂ ਦੇ ਵਿਵਹਾਰ ਤੋਂ, ਉਹਨਾਂ ਦੇ ਜਿਹੜੀ ਤਰ੍ਹਾਂ ਦੇ ਉਹਨਾਂ ਦੀ ਸਥਿਤੀ ਹੈਗੀ ਉਸ ਤੋਂ ਲੈ ਕੇ ਕਾਫੀ ਪਰੇਸ਼ਾਨ ਨੇ ਪ੍ਰਿੰਸੀਪਲ ਕਰਦੇ ਉਹ ਉੱਥੇ ਜਿਹੜੀ, ਇਸ ਕਰਕੇ ਉਹਨਾਂ ਨੇ ਚੰਡੀਗੜ੍ਹ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਜੋ ਇਹ ਕ੍ਰਿਸ਼ਨ ਕੁਮਾਰ ਹੈ, ਇਹਨਾਂ ਜਿਹੜੇ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ, ਤੰਗ ਕੀਤਾ ਜਾ ਰਿਹਾ ਹੈਗਾ, ਜਿਹੜੇ ਕੰਮ ਹੈਗੇ ਨੇ ਉਹਨਾਂ ਵਿੱਚ ਵੀ ਜਿਹੜਾ ਦਖਲਅੰਦਾਜ਼ੀ ਕਾਫੀ ਹੈਗੀ ਹੈ, ਤੇ ਇਸ ਕਰਕੇ ਉਹ ਪਹਿਲਾਂ ਕਲਮ ਤੋੜੋ ਹੜਤਾਲ ਕੀਤੀ, ਫਿਰ ਉਹਨਾਂ ਨੇ ਪੂਰੀ ਹੜਤਾਲ ਜਿਹੜੀ ਕਰ ਦਿੱਤੀ ਸੀਗੀ।
ਜੀ
ਤੇ ਉਸ ਤੋਂ ਬਾਅਦ ਜਿਹੜੀਆਂ ਨੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀਗੀ, ਇਲੈਕਸ਼ਨ ਦਾ ਦੌਰ ਸੀਗਾ ਤੇ ਉਸ ਦੌਰਾਨ ਕੋਈ ਸੁਣਵਾਈ ਨਹੀਂ ਹੋਈ। ਪਰ ਹੁਣ ਸਰਕਾਰ ਵੱਲੋਂ ਸਪਸ਼ਟ ਗੱਲ ਇਸ ਹਦਾਇਤਾਂ ਦਿੱਤੀਆਂ ਗਈਆਂ ਨੇ, ਕਿਉਂਕਿ ਹੁਣ ਤਨਖਾਹਾਂ ਜਾਰੀ ਹੋਈਆਂ ਨੇ, ਉਹਨਾਂ ਨੂੰ ਕਹਿ ਦਿੱਤਾ ਕਿ ਜਿਹੜੇ ਦਿਨਾਂ ਦੇ ਵਿੱਚ ਉਹਨਾਂ ਨੇ ਕੰਮ ਨਹੀਂ ਕੀਤਾ, ਉਹਨਾਂ ਨੋ ਵਰਕ ਨੋ ਪੇ ਦੇ ਵਿੱਚ ਦੇਖਦੇ ਹੋਏ ਉਹਨਾਂ ਦੀ ਤਨਖਾਹ ਕੱਟ ਕੇ, ਜਿਨ੍ਹਾਂ ਨੇ ਕੰਮ ਨਹੀਂ ਕੀਤਾ ਉਹ ਦਿਨਾਂ ਦੇ ਪੈਸੇ ਕੱਟ ਕੇ ਬਾਕੀ ਦੀ ਤਨਖਾਹ ਦਿੱਤੀ ਜਾਵੇ। ਸਾਰੇ ਨਿਗਰਾਨ ਇੰਜੀਨੀਅਰ ਜਿਹੜੇ ਸੁਪਰਡੈਂਟ ਇੰਜੀਨੀਅਰਸ ਹੈਗੇ ਨੇ ਉਹਨਾਂ ਨੂੰ ਨਿਰਦੇਸ਼ ਜਾਰੀ ਕੀਤੇ ਗਏ ਔਰ ਇਸ ਨੂੰ ਇਹ ਵੀ ਕਿਹਾ ਗਿਆ ਕਿ ਇਹ ਬਿਲਕੁਲ ਹੂਬਹੂ ਲਾਗੂ ਹੋਣਾ ਚਾਹੀਏ ਔਰ ਰਿਪੋਰਟ ਜਿਹੜੀ ਹੈਗੀ ਆ ਉਹ ਡਿਪਾਰਟਮੈਂਟ ਦੇ ਉੱਚ ਅਧਿਕਾਰੀਆਂ ਕੋਲ ਭੇਜਣ ਦੇ ਨਿਰਦੇਸ਼ ਵੀ ਦਿੱਤੇ ਗਏ ਨੇ। ਪਰ ਜਿਹੜੇ ਪਟਵਾਰੀ ਨੇ ਉਹ ਬਾਰ-ਬਾਰ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਆਪਣੇ ਮੰਗਾਂ ਨੂੰ ਲੈ ਕੇ, ਅਸੀਂ ਵਿਵਹਾਰ ਨੂੰ ਲੈ ਕੇ ਜਿਹੜੀ ਗੱਲ ਕਰ ਰਹੇ ਹੈਗੇ ਆ, ਪਰ ਸਾਡੀ ਹੜਤਾਲ ਜਾਇਜ਼ ਹੈਗੀ ਹੈ। ਤੇ ਉਹ ਜੋ ਬਾਰ-ਬਾਰ ਕਹਿੰਦੇ ਕਿ ਜਿੱਥੇ ਕੱਸੀਆਂ ਬਣੀਆਂ ਨੇ, ਜਿੱਥੇ ਨਾਲੇ ਬਣੇ ਨੇ, ਜਿੱਥੇ ਨਹਿਰਾਂ ਦਾ ਪਾਣੀ ਜਾਣਾ ਹੈਗਾ, ਅਸੀਂ ਬਹੁਤ ਜਗ੍ਹਾ ਕਿਹਾ ਕਿ ਤੁਸੀਂ ਕਹਿੰਦੇ ਇੱਥੇ ਕੰਮ ਹੋਣਾ ਚਾਹੀਦਾ, ਸਾਨੂੰ ਸਮਾਨ ਮੁਹੱਈਆ ਕਰਾਈ ਜਾਵੇ, ਸਾਡੇ ਕੋਲ ਇਨਫਰਾਸਟ੍ਰਕਚਰ ਦੀ ਕਮੀ ਹੈਗੀ, ਘਾਟ ਹੈਗੀ, ਪੁਰਾਣੇ ਕੰਮ ਹੋਏ ਨੇ।
ਇਹ ਉਹੀ ਸਰਕਾਰ ਹੈ ਨਾ ਮਨੋਜ, ਇਹ ਉਹੀ ਸਰਕਾਰ ਹੈ ਕਿ ਇਸੇ ਪੰਜਾਬ ਦੀ ਜਨਤਾ ਨੇ, ਇਸੇ ਵਰਗ ਨੇ, ਇਹ ਜੋ ਪਟਵਾਰੀ ਹੜਤਾਲ ਕਰਦੇ ਨੇ, ਇਹਨਾਂ ਨੇ ਵੀ ਵੋਟਾਂ ਪਾ ਕੇ ਇਸ ਸਰਕਾਰ ਨੂੰ ਸੱਤਾਸੀਨ ਕੀਤਾ।
ਤੇ
ਲੇਕਿਨ ਅੱਜ ਸਰਕਾਰ ਇਹਨਾਂ ਦੇ ਦਿਲ ਦਾ ਦਰਦ ਦੁੱਖ ਨਹੀਂ ਸੁਣ ਸਕਦੀ, ਲੇਕਿਨ ਉੱਪਰੋਂ ਇਹ ਤਾਨਾਸ਼ਾਹੀ ਡਿਕਟੇਟਰਸ਼ਿਪ ਵਾਲਾ ਰਵੱਈਆ ਇੱਕ ਤਰੀਕੇ ਦੇ ਨਾਲ ਸਰਕਾਰ ਦਾ।
ਨੁਮਾਇੰਦੇ ਨੇ ਉਹ ਵੀ ਬਿਲਕੁਲ ਇਸ ਗੱਲ ਤੋਂ ਕਾਫੀ ਖਫਾ ਨੇ ਵੀ ਅੱਜ ਜਿਸ ਤਰ੍ਹਾਂ ਦਾ ਇਹ ਆਰਡਰ ਹੋਇਆ, ਉਸ ਦੇ ਅਨੁਸਾਰ ਬਹੁਤ ਸਾਰੇ ਪਟਵਾਰੀ ਤਾਂ ਇੱਦਾਂ ਦੇ ਜਿਹਨਾਂ ਨੂੰ ਤਨਖਾਹ ਮਿਲਣੀ ਹੋਣੀ ਹੈਗੀ ਹੈ। ਉਹ ਕਹਿੰਦੇ ਨੇ ਕਿ ਬਹੁਤ ਸਾਰੇ ਲੋਕਾਂ ਦੇ ਜਿਹੜੀਆਂ ਨੇ ਕਿਸ਼ਤਾਂ ਜਾਣੀਆਂ ਨੇ, ਬਹੁਤ ਸਾਰੇ ਮਕਾਨਾਂ ਦੀਆਂ ਕਿਸ਼ਤਾਂ ਨੇ, ਹੋਰ ਕੰਮ ਨੇ, ਤੇ ਅਗਰ ਇੱਦਾਂ ਦਾ ਜਿਹੜਾ ਨਿਯਮ ਲਗਾਇਆ ਜਾਂਦਾ ਤਾਂ ਤਨਖਾਹ ਨਹੀਂ ਮਿਲੂਗੀ ਤਾਂ ਜਿਹੜੇ ਪਟਵਾਰੀ ਤੇ ਕਰਮਚਾਰੀ ਨੇ ਉਹ ਪਰੇਸ਼ਾਨ ਹੋਣਗੇ। ਉਹਨਾਂ ਨੇ ਕਿਹਾ ਹੜਤਾਲ ਕਰਨ ਦਾ ਸਭ ਦਾ ਅਧਿਕਾਰ ਹੈਗਾ ਆ, ਤੁਸੀਂ ਹਦਾਇਤਾਂ ਜਾਰੀ ਕੀਤੀਆਂ ਸੀਗੀਆਂ, ਅਸੀਂ ਹਦਾਇਤਾਂ ਦਾ ਪਾਲਣ ਕੀਤਾ ਹੈਗਾ, ਅਸੀਂ ਕੰਮ ਛੋੜੋ ਹੜਤਾਲ ਕੀਤੀ ਹੈ, ਅਸੀਂ ਕੰਮ।
ਇਹ ਪੰਜਾਬ ਸਰਕਾਰ ਦੀ ਬੌਖਲਾਹਟ ਤਾਂ ਨਹੀਂ, ਬੀਤੇ ਦਿਨ ਜੋ ਚੋਣਾਂ ਦੇ ਨਤੀਜੇ ਆਏ ਨੇ?
ਹਾਂ ਬਿਲਕੁਲ, ਦੇਖੋ ਜੋ ਇਹ ਹੋਣਗੇ ਨਹੀਂ, ਇੱਕ ਦਿਨ ਪਹਿਲਾਂ ਦਾ ਜਿਹੜਾ ਲੈਟਰ ਹੈਗਾ ਜਾਰੀ ਕੀਤਾ ਗਿਆ ਹੈਗਾ ਤੇ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਲੈਟਰ ਜਾਰੀ ਕੀਤਾ ਗਿਆ ਸੀਗਾ ਤੇ ਉਸ ਨੂੰ ਲੈ ਕੇ ਵੀ ਇਹੀ ਗੱਲ ਕਹੀ ਜਾ ਰਹੀ ਸੀਗੀ ਸਾਰੇ ਕਰਮਚਾਰੀਆਂ ਵੱਲੋਂ ਕਿ ਇਹ ਲੈਟਰ ਜਾਰੀ ਨਹੀਂ ਹੋਣਾ ਚਾਹੀਦਾ ਸੀਗਾ, ਕਿ ਤਨਖਾਹ ਮਿਲਣੀ ਚਾਹੀਦੀ ਹੈਗੀ ਹੈ, ਬੈਠ ਕੇ ਮਸਲਾ ਹੱਲ ਕਰਨਾ ਚਾਹੀਦਾ ਹੈਗਾ।
ਠੀਕ। ਹੂੰ ਹੂੰ
ਕਿ ਸਰਕਾਰ ਨੂੰ ਅਸੀਂ ਕਹਿੰਦੇ ਹਾਂ ਕਿ ਜੋ ਸਾਡੇ ਪ੍ਰਿੰਸੀਪਲ ਸੈਕਟਰੀ ਨੇ ਉਹਨਾਂ ਨਾਲ ਸਾਨੂੰ ਬਿਠਾ ਕੇ ਸਾਡਾ ਮਸਲਾ ਜਿਹੜਾ ਹੱਲ ਕੀਤਾ ਜਾਵੇ। ਥੋੜ੍ਹੀ ਦੇਰ ਦੇ ਵਿੱਚ ਜਿਹੜੇ ਪਟਵਾਰੀ ਦੇ।
ਬਿਲਕੁਲ ਜ਼ਰੂਰੀ ਇਹ ਹੋ ਜਾਂਦਾ ਹੈ ਕਿ ਇਹ ਜੋ ਪਟਵਾਰੀ ਜਿਨ੍ਹਾਂ ਮੰਗਾਂ ਨੂੰ ਲੈ ਕੇ ਰੋਸ ਜ਼ਾਹਿਰ ਕਰ ਰਹੇ ਨੇ, ਹੜਤਾਲ ਕੀਤੀ ਹੋਈ ਹੈ, ਇੰਨੇ ਦਿਨਾਂ ਤੋਂ ਇਹ ਬੈਠੇ ਨੇ ਹੜਤਾਲ ਤੇ, ਇਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਕੋਈ ਸਰਕਾਰੀ ਨੁਮਾਇੰਦਾ ਇਹਨਾਂ ਤੱਕ ਪਹੁੰਚਣਾ ਚਾਹੀਦਾ ਸੀ, ਸਥਾਨਕ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਤੱਕ ਪਹੁੰਚਣਾ ਚਾਹੀਦਾ ਸੀ, ਇਹਨਾਂ ਨੂੰ ਕੋਈ ਭਰੋਸਾ ਮਿਲਣਾ ਚਾਹੀਦਾ ਸੀ। ਲੇਕਿਨ ਜਿਸ ਤਰ੍ਹਾਂ ਦਾ ਰਵੱਈਆ ਹੁਣ ਪੰਜਾਬ ਸਰਕਾਰ ਦਾ ਨਜ਼ਰ ਆ ਰਿਹਾ ਹੈ, ਜ਼ਾਹਿਰ ਜਿਹੀ ਗੱਲ ਹੈ ਕਿ ਪਟਵਾਰੀਆਂ ਦੇ ਲਈ ਬੇਹੱਦ ਨਿੰਦਣਯੋਗ ਹੈ। ਬਹੁਤ ਬਹੁਤ ਸ਼ੁਕਰੀਆ ਮਨੋਜ ਜੀ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।